ਹਾਂਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ ਚਾਵਲਾ। ਮੈਂ 13 ਮਾਰਚ ਨੂੰ ਆਪਣੇ ਬੱਚੇ ਦੇ ਬਰਥਡੇ ਤੇ ਐਲਾਨ ਕੀਤਾ ਸੀ ਕਿ ਪੂਰਾ ਇੱਕ ਸਾਲ ਅਸੀਂ ਸਕੂਲ ਦੇ ਬੱਚਿਆਂ ਨੂੰ ਕਾਪੀਆਂ ਫ੍ਰੀ ਵੰਡਾਂਗੇ।
ਕਿੰਨੇ ਸਾਲ ਦਾ ਬੇਟਾ?
ਮੇਰਾ 2 ਸਾਲ ਦਾ ਬੇਟਾ ਹੈ ਜੀ। ਪਹਿਲੇ ਸਾਲ ਅਸੀਂ ਉਹਦੇ ਜਾਗਰਣ ਕਰਵਾਇਆ ਸੀ ਉਹਦੇ ਬਰਥਡੇ ਤੇ। ਦੂਸਰੇ ਸਾਲ ਅਸੀਂ ਕੁਛ ਫੰਕਸ਼ਨ ਕਰਨ ਦੀ ਬਜਾਏ ਅਸੀਂ ਇਹ ਉਪਰਾਲਾ ਕੀਤਾ ਕਿ ਅਸੀਂ ਸਕੂਲ ਦੇ ਬੱਚਿਆਂ ਨੂੰ ਕਾਪੀਆਂ ਫ੍ਰੀ ਵੰਡੀਏ। ਤਾਂ ਪਹਿਲੇ ਸਾਲ ਅਸੀਂ ਹੁਸੈਨਪੁਰਾ ਪਿੰਡ ਦੇ ਸਰਕਾਰੀ ਸਕੂਲ ਵਿੱਚ ਕਾਪੀਆਂ ਵੰਡੀਆਂ ਸੀ ਪਹਿਲੇ ਮਹੀਨੇ, ਤੇ ਹੁਣ ਦੂਸਰੇ ਮਹੀਨੇ ਅਸੀਂ ਲੋਧੋਵਾਲ ਦੇ ਸਰਕਾਰੀ ਸਕੂਲ ਅਤੇ ਜੱਸੀਆਂ ਦੇ ਸਰਕਾਰੀ ਸਕੂਲ ਵਿੱਚ ਅੱਜ ਕਾਪੀਆਂ ਵੰਡੀਆਂ ਨੇ ਤੇ ਮਨ ਨੂੰ ਖੁਸ਼ੀ ਹੋਈ ਹੈ। ਅਸੀਂ ਤਾਂ ਇਹ ਚਾਹਾਂਗੇ ਕਿ ਸਾਡਾ ਇਹ ਉਪਰਾਲਾ ਸਾਡਾ ਬੱਚਾ ਵੀ ਅੱਗੇ ਚਲਾਵੇ। ਤੇ ਅਸੀਂ ਇਹ ਕੋਈ ਰਾਜਨੀਤੀ ਨਹੀਂ ਖੇਡ ਰਹੇ, ਇੱਕ ਸੇਵਾ ਵਾ। ਸੇਵਾ ਵਾਸਤੇ ਜੋ ਸਾਡੇ ਮਨ ਦੀ ਭਾਵਨਾ ਵਾ, ਅਸੀਂ ਉਹ ਕਰ ਰਹੇ ਹਾਂ। ਤੇ ਲੋਕਾਂ ਅੱਗੇ ਬੇਨਤੀ ਕਰਾਂਗੇ ਕਿ ਤੁਸੀਂ ਵੀ ਇੱਦਾਂ ਹੀ ਬੱਚਿਆਂ ਦੇ ਜਨਮ ਦਿਨ ਤੇ ਕਿਸੇ ਨੂੰ ਕਿਤਾਬਾਂ, ਕਾਪੀਆਂ, ਵਰਦੀਆਂ, ਬੂਟ, ਇਹੋ ਜਿਹੀ ਸੇਵਾ ਕਰਿਆ ਕਰੋ ਤਾਂ ਜੋ ਕਿ ਕਿਸੇ ਦੇ ਕੰਮ ਆ ਸਕੀਏ। ਲੈਣੇ। ਤੇ ਅਸੀਂ ਤਾਂ ਇਹ ਚਾਹਾਂਗੇ ਕਿ ਸਾਨੂੰ ਕੋਈ ਵੀ ਦੋ ਅਧਿਆਪਕ ਮਿਲ ਜਾਣ ਤੇ ਅਸੀਂ ਗ੍ਰੀਨ ਸਿਟੀ ਸਕੂਲ ਦੇ ਵਿੱਚ ਆਪਣੇ ਕੁਝ ਬੱਚਿਆਂ ਦੀ ਇਕੱਠੀਆਂ ਕਲਾਸਾਂ ਲਵਾ ਕੇ ਟਿਊਸ਼ਨ ਫੀਸ ਅਸੀਂ ਭਰ ਦਿਆ ਕਰਾਂਗੇ, ਉਹ ਮੈਡਮ ਪੜ੍ਹਾਇਆ ਕਰਨ। ਤੇ ਅਸੀਂ ਤਾਂ ਆਪ ਲੱਭ ਰਹੇ ਹਾਂ ਕਿ ਦੋ ਮੈਡਮਾਂ ਮਿਲ ਜਾਣ ਤਾਂ ਜੋ ਕਿ 25-50 ਬੱਚਿਆਂ ਨੂੰ ਜਿੰਨੀ ਕੋਈ ਹੈਲਪ ਕਰ ਸਕਦੇ ਹਾਂ, ਟਿਊਸ਼ਨ ਫੀਸਾਂ ਅਸੀਂ ਦੇ ਸਕੀਏ।
ਜਿਹੜੀ ਗ੍ਰੀਨ ਸਿਟੀ ਵੈਲਫੇਅਰ ਸੁਸਾਇਟੀ ਦਾ ਨਾਮ ਰੱਖਿਆ ਗਿਆ, ਤਾਂ ਉਹ ਕਿਹੜੇ ਹੋਰ ਉਪਰਾਲੇ ਕਰਦੀ ਹੈ?
ਹਾਂਜੀ। ਗ੍ਰੀਨ ਸਿਟੀ ਵੈਲਫੇਅਰ ਸੁਸਾਇਟੀ ਲੋਕਾਂ ਦੇ ਭਲੇ ਵਾਸਤੇ ਹੀ ਬਣੀ ਹੈ। ਮੇਰੇ ਮੈਂਬਰ ਸਾਰੇ ਮੇਰੇ ਨਾਲ ਨੇ। ਅਸੀਂ ਹਰ ਬੰਦੇ ਦੀ ਮਦਦ ਲਈ ਖੜ੍ਹੇ ਹਾਂ, ਹਰ ਟਾਈਮ ਖੜ੍ਹੇ ਹਾਂ।
ਕੱਪੜੇ ਗਰੀਬ ਬੱਚਿਆਂ ਨੂੰ
ਜੋ ਵੀ ਅਸੀਂ ਬੱਚਿਆਂ ਨੂੰ, ਜੋ ਬੱਚਿਆਂ ਦੀ ਹੈਲਪ ਕਰ ਸਕਦੇ ਹਾਂ, ਉਹ ਕਰ ਸਕੀਏ। ਬੱਚਿਆਂ ਨੂੰ ਛੱਡ ਕੇ ਤਾਂ ਵੱਡਿਆਂ ਦੀ ਵੀ ਹੈਲਪ ਕਰਨੀ ਹੈ। ਅਸੀਂ ਤੇ ਚਾਹੁੰਦੇ ਹਾਂ ਕਿ ਅਸੀਂ ਆਪਣੇ ਪਿੰਡ ਹੁਸੈਨਪੁਰਾ, ਜੱਸੀਆਂ, ਜੋ ਵੀ ਸਾਡੇ ਲਾਗੇ ਤਾਗੇ ਪਿੰਡ ਪੈਂਦੇ, ਅਸੀਂ ਸਾਰੇ ਪਿੰਡਾਂ ਦਾ ਨਾਮ ਰੋਸ਼ਨ ਕਰੀਏ।
ਅੱਜ ਲਾਡੋਵਾਲ ਸਰਕਾਰੀ ਸਕੂਲ ਔਰ ਜੱਸੀਆਂ ਸਰਕਾਰੀ ਸਕੂਲ ਦੇ ਵਿੱਚ ਚਾਵਲਾ ਜੀ ਦੇ ਬੇਟੇ ਸਕਸ਼ਮ ਚਾਵਲਾ ਦਾ ਜੋ ਬਰਥਡੇ ਸੀਗਾ, ਇਹਨਾਂ ਨੇ ਐਲਾਨ ਕੀਤਾ ਸੀ ਕਿ ਅਸੀਂ ਇੱਕ ਸਾਲ ਜਿਹੜਾ ਉਹ ਬੱਚਿਆਂ ਨੂੰ ਫ੍ਰੀ ਕਾਪੀਆਂ ਦੇਵਾਂਗੇ। ਅੱਜ ਉਸੇ ਲੜੀ ਦੇ ਤਹਿਤ ਦੂਸਰੀ ਵਾਰ ਜਿਹੜਾ ਵਾ ਦੋ ਸਰਕਾਰੀ ਸਕੂਲਾਂ ਦੇ ਵਿੱਚ ਕਾਪੀਆਂ ਜਿਹੜੀਆਂ ਅੱਜ ਦਿੱਤੀਆਂ ਗਈਆਂ। ਮੈਂ ਤਾਂ ਇਹੀ ਕਹੂੰਗਾ ਕਿ ਬੱਚੇ ਨੂੰ ਵੀ ਉਮਰ ਦਰਾਜ਼ ਪਰਮਾਤਮਾ ਕਰੇ ਔਰ ਚਾਵਲਾ ਜੀ ਨੂੰ ਹੋਰ ਸ਼ਕਤੀ ਪ੍ਰਦਾਨ ਕਰੇ, ਤਾਂ ਜੋ ਇਹ ਧਰਮ ਕਰਮ ਦੇ ਕੰਮ ਜਿਹੜੇ ਬਾਕੀ ਵੀ ਕਰਦੇ ਰਹਿੰਦੇ ਨੇ, ਹੋਰ ਵੀ ਜਿਹੜਾ ਇਹ ਵੱਧ ਚੜ੍ਹ ਕੇ ਕੰਮ ਕਰਦੇ ਰਹਿਣ।
ਚਾਵਲਾ ਜੀ ਆਪਣੇ ਬੱਚਿਆਂ ਨਾਲੋਂ ਵੱਧ ਸਪੋਰਟ ਕਰ ਰਹੇ ਦੂਸਰੇ ਬੱਚਿਆਂ ਦੀ। ਉਹ ਕਹਿ ਰਹੇ ਕਿ ਮੇਰੇ ਬੱਚੇ ਲਈ ਅੱਗੇ ਫਿਊਚਰ ਅੱਛਾ ਹੋ ਸਕੇ, ਇਸ ਕਾਰਨ ਕਰ ਰਹੇ। ਕਿੱਦਾਂ ਦਾ ਉਪਰਾਲਾ ਦੇਖਦੇ?
ਦੇਖੋ ਜੀ, ਜਦੋਂ ਆਪਾਂ ਕੋਈ ਵੀ ਅੱਛਾ ਕਰਮ ਕਰਦੇ ਹਾਂ ਤਾਂ ਪਰਮਾਤਮਾ ਉਹਦਾ ਫਲ ਵੀ ਦਿੰਦਾ। ਤੇ ਨੈਚੁਰਲੀ ਗੱਲ ਹੈ ਕਿ ਅਗਰ ਆਪਾਂ ਬੱਚੇ ਨੂੰ ਅੱਜ ਹੀ ਸੰਸਕਾਰ ਉਹ ਪਾ ਦਿਆਂਗੇ ਤੇ ਵੱਡਾ ਹੋ ਕੇ ਉਹਨੂੰ ਵੀ ਉਹ ਵੀ ਅਡੋਪਟ ਕਰੇਗਾ। ਤੇ ਬੜੀ ਅੱਛੀ ਗੱਲ ਹੈ ਕਿ ਬੱਚਿਆਂ ਦੀ ਪੜ੍ਹਾਈ ਦੇ ਲਈ ਅਗਰ ਕਾਪੀਆਂ ਕਿਤਾਬਾਂ ਵੰਡੀਆਂ ਜਾਣ ਤਾਂ ਇਸ ਤੋਂ ਮੈਂ ਸਮਝਦਾ ਵੀ ਵੱਡੀ ਗੱਲ ਕੋਈ ਹੈ ਵੀ ਨਹੀਂ।
ਅਕਸਰ ਹੀ ਪੇਰੈਂਟਸ ਬੱਚਿਆਂ ਦੀਆਂ ਪਾਰਟੀਆਂ ਕਰਦੇ ਆ, ਤੇ ਹੋਰ ਪੇਰੈਂਟਸ ਨੂੰ ਕੀ ਬੇਨਤੀ ਕਰੋਗੇ, ਇੱਦਾਂ ਦੇ ਉਪਰਾਲੇ ਹੋਣੇ ਚਾਹੀਦੇ?
ਬਿਲਕੁਲ ਜੀ, ਪਾਰਟੀਆਂ ਛੱਡ ਕੇ ਇੱਦਾਂ ਦੇ ਉਪਰਾਲੇ ਹੋਣੇ ਚਾਹੀਦੇ ਆ। ਧਰਮ ਕਰਮ ਦੇ ਕੰਮ ਜਿਹੜੇ ਆ ਸਮਾਜ ਦੇ ਵਿੱਚ ਹੋਣੇ ਚਾਹੀਦੇ।
ਸਤਿਕਾਰਯੋਗ ਸਾਰੀ ਸਾਧ ਸੰਗਤ ਦਾ, ਸਾਰੇ ਬੱਚਿਆਂ ਦਾ, ਚਾਵਲਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਕਿ ਇਹਨਾਂ ਦੇ ਅੱਜ ਬੱਚੇ ਦਾ ਬਰਥਡੇ ਸੀਗਾ। ਉਹਨਾਂ ਨੇ ਆਪਣੇ ਬੱਚਿਆਂ ਦੇ ਬਰਥਡੇ 'ਤੇ ਬੱਚਿਆਂ ਨੂੰ, ਸਕੂਲਾਂ ਦੇ ਬੱਚਿਆਂ ਨੂੰ ਬੁੱਕਸ ਵੰਡੀਆਂ, ਕਾਪੀਆਂ ਵੰਡੀਆਂ, 500 ਬੱਚਿਆਂ ਦੇ ਕਰੀਬ ਵੰਡੀਆਂ ਲਾਡੋਵਾਲ ਔਰ ਜੱਸੀਆਂ ਦੇ ਵਿੱਚ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਜੋ ਵਿੱਦਿਆ ਦਾ ਦਾਨ ਹੈ ਨਾ, ਉਹ ਕੋਈ ਦਾਨ ਨਹੀਂ ਦੇ ਸਕਦਾ। ਜੋ ਬੱਚੇ ਅੱਜ ਖੜ੍ਹੇ ਹੋਣਗੇ, ਆਪਣੇ ਪੈਰਾਂ 'ਤੇ ਸਟੈਂਡ ਹੋਣਗੇ, ਆਪਣੇ ਮਾਂ ਬਾਪ ਦਾ ਭਵਿੱਖ ਬਣਾਉਣਗੇ, ਇਹਨਾਂ ਦਾ ਯੋਗਦਾਨ ਕੋਈ ਦੇ ਨਹੀਂ ਸਕਦਾ। ਮੈਂ ਇਹਨਾਂ ਦਾ ਤਾਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ। ਜਿੱਦਾਂ ਇਹ ਕਰਦੇ ਆ, ਅਸੀਂ ਕਹਿੰਦੇ ਪਰਮਾਤਮਾ ਸਾਨੂੰ ਵੀ ਇੰਨੀ ਕੁ ਸ਼ਕਤੀ ਦੇਵੇ, ਅਸੀਂ ਵੀ ਇਹਨਾਂ ਦੇ ਨਾਲ ਵੱਧ ਚੜ੍ਹ ਕੇ ਹਿੱਸਾ ਪਾ ਕੇ ਇਹਨਾਂ ਦਾ ਸਹਿਯੋਗ ਦਈਏ ਅਤੇ ਬੱਚਿਆਂ ਨੂੰ ਅੱਗੇ ਸਟੱਡੀ ਵਿੱਚ ਅੱਗੇ ਤੱਕ ਲੈ ਕੇ ਜਾਈਏ। ਬੱਚਿਆਂ ਨੂੰ ਵੀ ਮੈਂ ਕਹੂੰਗੀ, ਸਾਰੇ ਬੱਚੇ ਆਪਣੇ ਮਾਂ ਬਾਪ ਦਾ ਆਸ਼ੀਰਵਾਦ ਲੈ ਕੇ ਘਰੋਂ ਨਿਕਲਣ ਕਿ ਉਹਨਾਂ ਦਾ ਆਸ਼ੀਰਵਾਦ ਸਭ ਤੋਂ ਵੱਡੀ ਉਹਨਾਂ ਦੀ ਦੇਣ ਆ ਜੀ। ਉਹਨਾਂ ਦੇ ਆਸ਼ੀਰਵਾਦ ਨਾਲ ਬੱਚੇ ਬਹੁਤ ਤਰੱਕੀ ਕਰਨਗੇ, ਕਿਉਂਕਿ ਕੱਲ੍ਹ ਨੂੰ ਕਿਸੇ ਦੀ ਵੀ ਮੁਸ਼ਕਿਲ ਦਾ ਸਾਹਮਣਾ ਨਹੀਂ ਕਰਨਾ ਪਏਗਾ। ਇੰਨਾ ਕਹਿ ਕੇ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ।